Waheguru Waheguru Waheguru. ਤੂੰ ਚਾ ਸੱਜਣ ਮੈਂਡਿਆ, ਦੇਈ ਸੀਸ ਉਤਾਰ। ਨੈਣ ਮਹੰਜੇ ਤਰਸਦੇ, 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 ਤਰਸਦੇ। ਨੈਣ ਮਹੰਜੇ ਤਰਸਦੇ, ਕਦ ਪਸੀ ਦੀਦਾਰ, ਕਦ ਪਸੀ ਦੀਦਾਰ। ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, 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 ਪ੍ਰੀਤਮ ਪਿਆਰਿਆ। ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, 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 ਪ੍ਰੀਤਮ ਪਿਆਰਿਆ। ਪੂਰ ਰਹਿਆ ਸਰਬਤਰ ਮੈਂ, ਸੋ ਪੁਰਖ ਵਿਧਾਤਾ। ਪੂਰ ਰਹਿਆ ਸਰਬਤਰ ਮੈਂ, ਸੋ ਪੁਰਖ ਵਿਧਾਤਾ। ਮਾਰਗ ਪ੍ਰਭ ਕਾ ਹਰ ਕੀਆ, ਸੰਤਨ ਸੰਗ ਜਾਤਾ। ਮਾਰਗ ਪ੍ਰਭ ਕਾ ਹਰ ਕੀਆ, ਸੰਤਨ ਸੰਗ ਜਾਤਾ, ਸੰਤਨ ਸੰਗ ਜਾਤਾ, ਸੰਤਨ ਸੰਗ ਜਾਤਾ। ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, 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 ਪ੍ਰੀਤਮ ਪਿਆਰਿਆ।
ਸੰਤਨ ਸੰਗ ਜਾਤਾ ਪੁਰਖ ਵਿਧਾਤਾ, ਘਟ ਘਟ ਨਦਰ ਨਿਹਾਲਿਆ। ਸੰਤਨ ਸੰਗ ਜਾਤਾ ਪੁਰਖ ਵਿਧਾਤਾ, ਘਟ ਘਟ ਨਦਰ ਨਿਹਾਲਿਆ। ਜੋ ਸਰਣੀ ਆਵੇ ਸਰਬ ਸੁਖ ਪਾਵੇ, ਤਿਲ ਨਹੀਂ ਭੰਨੈ ਘਾਲਿਆ, ਤਿਲ ਨਹੀਂ ਭੰਨੈ ਘਾਲਿਆ। ਸਤਿਗੁਰੂ ਜੀ ਸਮਝਾਉਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਤਰਲਾ ਕਰਨਾ ਸਿਖਾਉਂਦੇ ਨੇ, ਕਹਿੰਦੇ ਮਿਲ ਮੇਰੇ ਪ੍ਰੀਤਮ ਪਿਆਰਿਆ, ਹੇ ਮੇਰੇ ਵਾਹਿਗੁਰੂ, ਮੇਰਾ ਬੜਾ ਚਿੱਤ ਕਰਦਾ ਹੈ ਤੈਨੂੰ ਮਿਲਣ ਨੂੰ, ਤਰਸ ਕਰ ਮੇਰੇ ਤੇ, ਮੈਨੂੰ ਆ ਕੇ ਮਿਲ। ਪੂਰ ਰਹਿਆ ਸਰਬੱਤਰ ਮੈਂ ਸੋ ਪੁਰਖ ਵਿਧਾਤਾ। ਹੁਣ ਉਸਤਤ ਕਰ ਰਹੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ। ਉਹ ਸਰਬ ਕਲਾ ਸੰਪੂਰਨ ਹੈ, ਹਰੇਕ ਜਗ੍ਹਾ ਹੈ, ਜ਼ਰਰੇ ਜ਼ਰਰੇ ਦੇ ਵਿੱਚ ਹੈ, ਕਣ ਕਣ ਦੇ ਵਿੱਚ ਹੈ। ਸੋ ਪੁਰਖ ਵਿਧਾਤਾ, ਐਸਾ ਹੈ ਵਾਹਿਗੁਰੂ। ਮਾਰਗ ਪ੍ਰਭ ਕਾ ਹਰ ਕੀਆ, ਸੰਤਨ ਸੰਗ ਜਾਏ। ਜਦੋਂ ਕੋਈ ਪੂਰਨ ਗੁਰਸਿੱਖ ਮਿਲ ਜਾਂਦਾ ਹੈ, ਕੋਈ ਪੂਰਾ ਮਿਲ ਜਾਂਦਾ ਹੈ, ਉਸ ਦੇ ਕੋਲ ਬੈਠ ਕੇ ਤਾਂ ਪਰਮੇਸ਼ਰ ਨੂੰ ਮਿਲਣ ਦੀ ਜੁਗਤੀ ਦਾ ਪਤਾ ਲੱਗਦਾ। ਸੰਤਨ ਸੰਗ ਜਾਤਾ ਪੁਰਖ ਵਿਧਾਤਾ, ਉਹਨਾਂ ਦਾ ਸੰਗ ਕਰਕੇ ਇਹ ਪਤਾ ਲੱਗਦਾ ਹੈ ਪਰਮੇਸ਼ਰ ਕੀ ਹੈ। ਘਟ ਘਟ ਨਦਰ ਨਿਹਾਲਿਆ, ਉਹ ਘਟ ਘਟ ਦੇ ਅੰਦਰ ਹੈ, ਕਣ ਕਣ ਦੇ ਵਿੱਚ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਦੇ ਹਨ, ਐਸੀ ਮਿਹਰ ਹੋ ਜਾਂਦੀ ਹੈ, ਜਦੋਂ ਅਕਾਲ ਪੁਰਖ ਵਾਹਿਗੁਰੂ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਬਖਸ਼ਿਸ਼ ਉਦੋਂ ਹੀ ਹੋਵੇਗੀ ਜਦੋਂ ਪੂਰੇ ਗੁਰਸਿੱਖਾਂ ਦੇ ਕੋਲ ਬੈਠ ਕੇ ਸੰਗਤ ਕਰਾਂਗੇ। ਤਾਂ ਹੀ ਸਤਿਗੁਰੂ ਜੀ ਨੇ ਵੀ ਬਾਣੀ ਵਿੱਚ ਫਰਮਾਇਆ ਹੈ, ਜਦੋਂ ਅਸੀਂ ਪੂਰੇ ਗੁਰੂ ਦੇ ਕੋਲ ਆ ਜਾਂਦੇ ਹਾਂ, ਪੂਰਾ ਗੁਰੂ ਜੋ ਹੈ ਉਹ ਸਾਨੂੰ ਅਕਾਲ ਪੁਰਖ ਵਾਹਿਗੁਰੂ ਤੱਕ ਲੈ ਜਾਂਦਾ ਹੈ। ਜੋ ਆਪ ਅਧੂਰਾ ਹੈ, ਜੋ ਦੁਨਿਆਵੀ ਧੰਦਿਆਂ ਵਿੱਚ ਹੀ ਫਸਿਆ ਹੋਇਆ ਹੈ, ਪਰ ਆਪ ਹੀ ਨਹੀਂ ਨਿਕਲ ਪਾ ਰਿਹਾ, ਉਹ ਸਾਨੂੰ ਕੀ ਲੈ ਕੇ ਜਾਏਗਾ? ਸਤਿਗੁਰ ਕਹਿੰਦੇ ਆਪਣੇ ਮਨ ਦੀ ਅਵਸਥਾ ਐਸੀ ਬਣਾ, ਫਿਰ ਦੇਖ ਕਰਾਮਾਤ ਹੁੰਦੀ। ਜੋ ਸਰਣੀ ਆਵੇ ਸਰਬ ਸੁਖ ਪਾਵੇ। ਜਦੋਂ ਅਸੀਂ ਮਨ ਨੂੰ ਟਿਕਾ ਲੈਂਦੇ ਹਾਂ, ਕੋ ਮਨ ਹੀ ਹੈ, ਮਨ ਪਿੱਛੇ ਲੱਗ ਕੇ ਅਸੀਂ ਸਾਰੇ ਇਹ ਕਰਮ ਕਮਾ ਰਹੇ ਹਾਂ। ਮਨ ਇੱਕ ਬੱਚੇ ਦੀ ਤਰ੍ਹਾਂ ਹੈ, ਜਿਵੇਂ ਸ਼ਰਾਰਤੀ ਬੱਚੇ ਨੂੰ ਸਾਨੂੰ ਬਹੁਤ ਸੰਭਾਲਣਾ ਪੈਂਦਾ ਹੈ, ਉਹਦੀ ਕੇਅਰ ਕਰਨੀ ਪੈਂਦੀ ਹੈ ਕਿ ਸੱਟ ਨਾ ਲਵਾ ਲਵੇ, ਕਿਤੇ ਕੋਈ ਚੀਜ਼ ਨਾ ਇਹਦੇ ਲੱਗ ਜਾਏ, ਅਸੀਂ ਉਹਦੇ ਮਗਰ ਮਗਰ ਭੱਜੇ ਫਿਰਦੇ ਹਾਂ। ਮਨ ਉਸ ਤੋਂ 100 ਗੁਣਾ ਜ਼ਿਆਦਾ ਸ਼ਰਾਰਤੀ ਹੈ। ਮਨ ਨੂੰ ਫੜਨਾ ਪੈਂਦਾ ਹੈ, ਮਨ ਨੂੰ ਸਮਝਾਉਣਾ ਪੈਂਦਾ ਹੈ। ਕਬੀਰ ਜੀ ਫਰਮਾਉਂਦੇ ਹਨ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਮਨ ਨੂੰ ਸਾਰਾ ਪਤਾ ਮੈਂ ਕੀ ਕਰ ਰਿਹਾ, ਮੈਂ ਕੀ ਗਲਤ ਕਰ ਰਿਹਾ, ਕੀ ਮੈਂ ਚੰਗਾ ਕਰ ਰਿਹਾ, ਕੀ ਮੈਂ ਮਾੜਾ ਕਰ ਰਿਹਾ। ਲੇਕਿਨ ਫਿਰ ਜੋ ਪੰਜ ਚੋਰ ਅੰਦਰ ਬੈਠੇ ਨੇ, ਉਹ ਟਿਕਣ ਨਹੀਂ ਦਿੰਦੇ, ਉਹਨੂੰ ਲਾਲਚ ਦਿੰਦੇ ਨੇ, ਤੂੰ ਕਰ, ਕੁਛ ਨਹੀਂ ਹੁੰਦਾ, ਤੂੰ ਕਰ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਜਾਣ ਬੁੱਝ ਕੇ ਅਸੀਂ ਔਗਣ ਕਰਦੇ ਹਾਂ।
ਜੋ ਸਰਣੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਭੰਨੈ ਘਾਲੈ। ਵਾਹਿਗੁਰੂ ਜੀ ਦਾ ਸੁਭਾਅ ਹੈ, ਇੱਕ ਵਾਰੀ ਜੋ ਤੁਸੀਂ ਚੌਂਕੜਾ ਮਾਰ ਕੇ ਸਤਿਗੁਰੂ ਜੀ ਦੀ ਬਾਣੀ ਦਾ ਆਨੰਦ ਲੈਂਦੇ ਹੋ, ਤੁਹਾਡੀ ਕੀਤੀ ਹੋਈ ਇੱਕ ਤਿਲ ਜਿੰਨੀ ਕਮਾਈ ਵੀ ਉਹ ਵਿਅਰਥ ਨਹੀਂ ਜਾਂਦੀ। ਜਿਵੇਂ ਕਿਸੇ ਨੇ ਕਿਹਾ ਨਾ, ਕੋਈ ਬੰਦਾ ਰੋਜ਼ ਮਸਜਿਦ ਵਿੱਚ ਜਾ ਕੇ ਉਸ ਖੁਦਾ ਦੀ ਬੰਦਗੀ ਕਰਦਾ ਸੀ, ਪਰਮੇਸ਼ਰ ਦੀ ਬੰਦਗੀ ਕਰਦਾ ਸੀ। ਕਾਫੀ ਲੰਬਾ ਅਰਸਾ ਉਹ ਬੰਦਗੀ ਕਰਦਾ ਰਿਹਾ। ਉਹਦੇ ਮਿੱਤਰਾਂ ਨੇ, ਉਹਦੇ ਦੋਸਤਾਂ ਨੇ ਇੱਕ ਵਾਰੀ ਉਹਨੂੰ ਮਿਹਣਾ ਮਾਰਿਆ ਕਿ ਤੂੰ ਰੋਜ਼ ਮਸਜਿਦ ਵਿੱਚ ਜਾ ਕੇ ਅੱਲਾ ਅੱਲਾ ਪੁਕਾਰਦਾ ਹੈ, ਤੇਰਾ ਕਿਹਾ ਹੋਇਆ ਅੱਲਾ ਵੀ ਉਹ ਪਰਮੇਸ਼ਰ ਨੂੰ, ਖੁਦਾ ਨੂੰ ਚੰਗਾ ਲੱਗਦਾ ਕਿ ਤੂੰ ਉੱਤੋਂ ਉੱਤੋਂ ਕਰੀ ਜਾਂਦਾ, ਕੀ ਪਤਾ ਕਿ ਅੱਲਾ ਨੂੰ ਪਸੰਦ ਹੈ ਕਿ ਨਹੀਂ ਪਸੰਦ ਹੈ। ਹੁਣ ਮਨ ਵਿੱਚ ਸ਼ੰਕਾ ਆ ਗਿਆ। ਉਹ ਜਦੋਂ ਸ਼ਾਮੀ ਨਮਾਜ਼ ਪੜ੍ਹਨ ਗਿਆ ਮਸਜਿਦ ਦੇ ਵਿੱਚ, ਨਮਾਜ਼ ਪੜ੍ਹ ਕੇ ਉਹਨੇ ਮਨ ਰਾਹੀਂ, ਕਿਉਂਕਿ ਮਨ ਜਿਹੜਾ ਹੈ ਜਦੋਂ ਟਿਕ ਜਾਂਦਾ ਹੈ, ਇਹਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਿੱਧੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਉਹ ਮਨ ਕਰਕੇ ਉਹ ਖੁਦਾ ਨੂੰ ਮਿਹਣਾ ਮਾਰਦਾ, "ਹੇ ਮੇਰੇ ਅੱਲਾ, ਮੈਂ ਇੰਨੇ ਸਾਲਾਂ ਤੋਂ ਤੇਰੀ ਬੰਦਗੀ ਕਰ ਰਿਹਾ, ਮੇਰਾ ਕਿਹਾ ਹੋਇਆ ਅੱਲਾ ਤੈਨੂੰ ਚੰਗਾ ਲੱਗਦਾ?" ਇਹ ਉਦਾਹਰਣ ਹੈ। ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਭਾਵ ਇੱਕੋ ਹੀ ਹੈ। ਮਨ ਵਿੱਚੋਂ ਆਵਾਜ਼ ਆਈ, ਕਮਲਿਆ, ਜਦੋਂ ਤੂੰ ਪਹਿਲੀ ਵਾਰੀ ਕਹਿੰਦਾ ਨਾ, ਮੈਨੂੰ ਤਾਂ ਉਦੋਂ ਚੰਗਾ ਲੱਗਦਾ, ਤਾਂ ਹੀ ਤਾਂ ਦੂਜੀ ਵਾਰੀ ਤੇਰੇ ਮੂੰਹੋਂ ਕਢਾਉਣਾ ਮੈਂ। ਨਹੀਂ ਤਾਂ ਕਿਸੇ ਦੀ ਇੰਨੀ ਜੁਰਅਤ ਨਹੀਂ, ਜੇ ਪਰਮੇਸ਼ਰ ਨੂੰ ਨਹੀਂ ਭਾਉਂਦਾ ਤਾਂ ਨਾਮ ਜਪ ਸਕੇ। ਤੁਸੀਂ ਸਾਰੇ ਇੱਥੇ ਆਏ ਹੋ, ਉਹਦੇ ਹੁਕਮ ਵਿੱਚ ਆਏ ਹੋ। ਇੱਥੇ ਚੌਂਕੜਾ ਮਾਰ ਕੇ ਬੈਠੇ ਹੋ, ਉਹਦੇ ਹੁਕਮ ਵਿੱਚ ਆਏ ਹੋ। ਉਹ ਚਾਹੁੰਦਾ ਹੈ ਤੁਸੀਂ ਇੱਥੇ ਬੈਠ ਕੇ ਬੰਦਗੀ ਕਰੋ, ਬਾਣੀ ਸੁਣੋ, ਬਾਣੀ ਪੜ੍ਹੋ, ਬਾਣੀ ਨੂੰ ਗਾਓ। ਇਹ ਤਾਂ ਕਈ ਵਾਰੀ ਅਸੀਂ ਪੂਰਾ ਸਮਾਂ ਨਿਯਤ ਕੀਤਾ ਹੁੰਦਾ, ਇੰਨੇ ਵਜੇ ਜਾਵਾਂਗੇ, ਖੜੇ ਪੈਰ ਤੇ ਸਾਡਾ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਜਾਂਦਾ, ਨਹੀਂ ਜਾ ਪਾਉਂਦੇ, ਕਿਉਂਕਿ ਉਸ ਦਿਨ ਸਾਡੇ ਕੋਲ ਐਸਾ ਕੋਈ ਕਰਮ ਹੋ ਜਾਂਦਾ, ਜਿਸ ਕਰਕੇ ਪਰਮੇਸ਼ਰ ਕਹਿੰਦਾ, ਤੂੰ ਅੱਜ ਨਾ ਆਈਂ ਭਾਈ, ਅੱਜ ਮੇਰੇ ਮੱਥੇ ਨਾ ਲੱਗੀਂ। ਇਹ ਕਰਾਮਾਤਾਂ ਨੇ। ਜਦੋਂ ਤੁਹਾਨੂੰ ਇਸ ਚੀਜ਼ ਦੀ ਸਮਝ ਆਣੀ ਸ਼ੁਰੂ ਹੋਊਗੀ, ਸਮਝ ਲਓ ਕਿ ਤੁਸੀਂ ਪਰਮੇਸ਼ਰ ਦੇ ਨੇੜੇ ਹੋ, ਪਰਮੇਸ਼ਰ ਤੁਹਾਡੇ ਨੇੜੇ ਹੈ।
ਜਿੰਨਾ ਚਿਰ ਅਸੀਂ ਪਰਮੇਸ਼ਰ ਦੇ ਗੁਣ ਧਾਰਨ ਨਹੀਂ ਕਰਦੇ, ਓਨਾ ਚਿਰ ਸਾਡਾ ਆਵਾਗਮਨ ਜਿਹੜਾ ਹੈ, ਉਹ ਚੱਲੀ ਜਾਣਾ ਹੈ। ਔਰ ਜਦੋਂ ਪਰਮੇਸ਼ਰ ਦੇ ਗੁਣ ਸਾਡੇ ਵਿੱਚ ਆ ਗਏ, ਜੋ ਪਰਮੇਸ਼ਰ ਚਾਹੁੰਦਾ ਹੈ ਕਿ ਮੇਰੇ ਵਰਗਾ ਬਣ, ਫਿਰ ਉਦੋਂ ਕੀ ਹੋਏਗਾ? ਉਦੋਂ ਫਿਰ ਰਵਿਦਾਸ ਜੀ ਨੇ ਵੀ ਕਿਹਾ, "ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ।" ਹੇ ਮੇਰੇ ਵਾਹਿਗੁਰੂ, ਤੇਰੇ ਵਿੱਚ ਤੇ ਮੇਰੇ ਵਿੱਚ ਅੰਤਰ ਕੀ ਰਹਿ ਗਿਆ? ਕਬੀਰ ਜੀ ਨੇ ਵੀ ਕਿਹਾ, "ਰਾਮ ਕਬੀਰਾ ਏਕ ਭਏ, ਕੋਈ ਨਾ ਸਕੈ ਪਛਾਨੀ।" ਕਿ ਹੁਣ ਰਾਮ ਦੇ ਵਿੱਚ ਤੇ ਕਬੀਰ ਦੇ ਵਿੱਚ ਕੋਈ ਅੰਤਰ ਨਹੀਂ ਰਿਹਾ, ਕਿਉਂਕਿ ਜੋ ਗੁਣ, ਜੋ ਪਰਮੇਸ਼ਰ ਚਾਹੁੰਦਾ ਹੈ ਕਿ ਮੇਰਾ ਬਣਾਇਆ ਹੋਇਆ ਮਨੁੱਖ ਇਦਾਂ ਦਾ ਬਣੇ, ਜਦੋਂ ਅਸੀਂ ਉਦਾਂ ਦੇ ਬਣ ਜਾਂਦੇ ਹਾਂ, ਫਿਰ ਉਹਦੇ ਵਿੱਚ ਤੇ ਸਾਡੇ ਵਿੱਚ ਕੋਈ ਭੇਦ ਨਹੀਂ। ਸਤਿਗੁਰੂ ਕਹਿੰਦੇ, "ਤਿਲ ਨਹੀਂ ਭੰਨੈ ਘਾਲਿਆ।" ਇੱਕ ਤਿਲ ਜਿੰਨੀ ਕੀਤੀ ਹੋਈ ਕਮਾਈ ਵੀ, ਵਾਹਿਗੁਰੂ ਇੱਕ ਵਾਰੀ ਮਨ ਕਰਕੇ ਬੋਲਿਆ ਹੋਇਆ ਵਾਹਿਗੁਰੂ ਵੀ, ਉਹ ਪਰਮੇਸ਼ਰ ਜੀ ਸਾਡੀ ਥਾਈਂ ਪਾ ਦਿੰਦਾ। ਹਰ ਗੁਣ ਨਿਧ ਗਾਏ ਸਹਿਜ ਸੁਭਾਏ, ਪ੍ਰੇਮ ਮਹਾ ਰਸ। ਹਰ ਗੁਣ ਨਿਧ ਗਾਏ ਸਹਿਜ ਸੁਭਾਏ। ਨਾਮ ਜਦੋਂ ਜਪਣਾ ਹੈ, ਉਹ ਸਹਿਜ ਦੇ ਨਾਲ ਜਪਣਾ। ਕੋਈ ਵੀ ਚੀਜ਼ ਅਸੀਂ ਦੁਨੀਆ ਤੇ ਕਰਦੇ ਹਾਂ, ਬੜੇ ਸਹਿਜ ਦੇ ਨਾਲ ਚੱਲਦੇ ਹਾਂ। ਭੋਜਨ ਛਕਦੇ ਹਾਂ, ਉਹ ਵੀ ਅਸੀਂ ਸਹਿਜ ਦੇ ਨਾਲ ਖਾਂਦੇ ਹਾਂ। ਪਰਮੇਸ਼ਰ ਦਾ ਨਾਮ ਜਪਣਾ ਹੈ, ਉਹ ਸਹਿਜ ਦੇ ਨਾਲ ਜਪਣਾ ਹੈ। ਨਾਨਕ ਦਾਸ ਤੇਰੀ ਸਰਣਾਈ, ਤੂੰ ਪੂਰਨ ਪੁਰਖ ਵਿਧਾਤਾ। ਨਾਨਕ ਜੀ ਕਹਿ ਰਹੇ ਹਨ, ਮੈਂ ਦਾਸ ਅਕਾਲ ਪੁਰਖ ਵਾਹਿਗੁਰੂ ਤੇਰੀ ਸਰਣਾਈ ਵਿੱਚ ਆ ਗਿਆ। ਤੂੰ ਪੂਰਨ ਵਿਧਾਤਾ ਹੈ, ਪੂਰਨ ਪੁਰਖ ਹੈ, ਪੂਰਨ ਵਿਧਾਤਾ ਹੈ। ਹੁਣ ਆਪਣੇ ਸੇਵਕ ਦੀ ਆਪ ਪਤ ਰੱਖ। ਆਓ ਸਾਰੇ ਅਸੀਂ ਬੇਨਤੀ ਕਰੀਏ। ਸਤਿਗੁਰ ਕਹਿੰਦੇ, "ਮਿਲ ਮੇਰੇ ਪ੍ਰੀਤਮ ਪਿਆਰਿਆ।" ਹੇ ਮੇਰੇ ਵਾਹਿਗੁਰੂ, ਮੇਰਾ ਬੜਾ ਚਿੱਤ ਕਰਦਾ ਹੈ ਤੁਹਾਨੂੰ ਮਿਲਣ ਨੂੰ, ਤੁਸੀਂ ਵੀ ਮੈਨੂੰ ਆ ਕੇ ਮਿਲੋ। ਆਓ ਸਾਰੇ ਰਲ ਮਿਲ ਕੇ ਆਪਾਂ ਵੀ ਤਰਲਾ ਕਰੀਏ ਵਾਹਿਗੁਰੂ ਜੀ ਅੱਗੇ, ਕੀ ਪਤਾ ਸਤਿਗੁਰੂ ਸਾਡੇ ਤੇ ਤਰਸ ਆ ਜਾਏ, ਉਹ ਸਾਡੇ ਤੇ ਦਇਆ ਦ੍ਰਿਸ਼ਟੀ ਕਰਕੇ ਨਾਮ ਰੂਪੀ ਕਣਿਕਾ ਸਾਡੀ ਝੋਲੀ ਵਿੱਚ ਪਾ ਦੇਵੇ। ਆਓ ਪਿਆਰ ਦੇ ਨਾਲ ਜਪੀਏ। ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ।
ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ, ਪ੍ਰੀਤਮ ਪਿਆਰਿਆ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨ ਪਾਣੀ। ਪਾਣੀ ਅੰਨ ਨ ਭਾਵੈ, ਮਰੀਐ ਹਾਵੈ। ਬਿਨ ਪਿਰ ਕਿਉ ਸੁਖ ਪਾਈਐ, ਬਿਨ ਪਿਰ ਕਿਉ ਸੁਖ ਪਾਈਐ, ਕਿਉ ਸੁਖ ਪਾਈਐ। ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, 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 ਪ੍ਰੀਤਮ ਪਿਆਰਿਆ।